ਸਤਿ ਸ੍ਰੀ ਅਕਾਲ ਦੋਸਤੋ, ਮੈਂ ਗੁਰਸੇਵਕ ਸਿੰਘ ਮੱਲਾ, ਪੰਜਾਬ ਪ੍ਰਧਾਨ, ਜੱਟ ਏਕਤਾ ਵੈਲਫੇਅਰ ਸੁਸਾਇਟੀ। ਕੁਛ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ। ਵੀਡੀਓ ਸੀਗੀ ਇੱਕ ਖੱਚ ਵੱਲੋਂ ਨਾ ਜੱਟਾਂ ਦੀਆਂ ਧੀਆਂ ਭੈਣਾਂ ਬਾਰੇ ਮਤਲਬ ਗਲਤ ਬੋਲਿਆ ਗਿਆ ਸੀਗਾ ਕਿ ਵੀ ਸੋਸ਼ਲ ਮੀਡੀਆ ਤੇ ਬਹੁਤ ਸਾਰਾ ਵੀ ਗੰਦ ਜਿਹੜਾ ਪਾ ਰਹੀਆਂ ਉਹ ਜੱਟਾਂ ਦੀਆਂ ਕੁੜੀਆਂ, ਠੀਕ ਆ। ਤੇ ਹੋਰ ਵੀ ਬਹੁਤ ਕੁਛ ਕਿਹਾ ਸੀ ਉਹਨੇ ਕਿ ਸਭ ਇਹ ਸ਼ਰਾਬਾਂ ਪੀਂਦੀਆਂ, ਪੱਬਾਂ 'ਚ ਜਾਂਦੀਆਂ ਤੇ ਸਿਗਰਟਾਂ ਪੀਂਦੀਆਂ। ਉਹਦੇ ਵਿੱਚ ਚੱਲਦਿਆਂ ਨੇ ਇੱਕ ਕੋਈ ਕੰਬੋਜ ਕਰਕੇ ਕਿਸੇ ਦੀ ਹੈਗੀ ਆ ਆਈਡੀ ਬਣਾਈ, ਉਸ ਬੰਦੇ ਨੇ ਕਮੈਂਟ ਕੀਤਾ ਮੈਨੂੰ। ਕਮੈਂਟ ਦੇ ਵਿੱਚ ਉਹਨੇ ਇਹ ਕਿਹਾ, ਪੁੱਛਿਆ ਸੀ ਮੈਨੂੰ, ਸਵਾਲ ਕੀਤਾ ਸੀ ਅੰਮ੍ਰਿਤਪਾਲ ਮਹਿਰੋਂ ਬਾਰੇ ਕਿ ਜੀ ਉਹਦੀ ਜਾਤ ਕਿਹੜੀ ਆ। ਮੈਂ ਇੱਕ ਗੱਲ ਦੱਸ ਦਿੰਦਾ ਕਿ ਪਹਿਲੀ ਤਾਂ ਗੱਲ ਆ, ਮੈਂ ਕਿਸੇ ਨੂੰ ਜਾਤੀ ਸਰਟੀਫਿਕੇਟ ਵੰਡਣ ਦਾ ਠੇਕਾ ਨਹੀਂ ਲਿਆ ਹੋਇਆ। ਦੂਸਰੀ ਗੱਲ, ਜਿਹੜੇ ਤਰੀਕੇ ਨਾਲ ਤੂੰ ਪੁੱਛਦਾ, ਮੈਂ ਤੈਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਕਿਸੇ ਦੀ ਜਾਤ ਜਿਹੜੀ ਮਰਜ਼ੀ ਹੋਵੇ, ਮੇਰਾ ਨਿੱਜੀ ਤੌਰ ਤੇ ਉਹਦੇ ਨਾਲ ਲੈਣਾ ਦੇਣਾ ਕੋਈ ਨਹੀਂ। ਜਿਹੜੀ ਕਤੀੜ ਜੱਟਾਂ ਦੇ ਖਿਲਾਫ ਬੋਲੂਗੀ ਜਾਂ ਜੱਟਾਂ ਦੀਆਂ ਧੀਆਂ ਭੈਣਾਂ ਬਾਰੇ ਗਲਤ ਬੋਲਣਗੇ, ਠੀਕ ਆ, ਉਹਨਾਂ ਨੂੰ ਅਸੀਂ ਹੁਣ ਬਖਸ਼ਾਂਗੇ ਨਹੀਂ। ਲੀਗਲ ਕਾਰਵਾਈਆਂ ਵੀ ਕਰਾਂਗੇ, ਉਹਨਾਂ ਦੇ ਐਡਰੈਸ ਵੀ ਭਾਲਾਂਗੇ। ਤੇ ਜਿਹੜੀ ਉਹ ਖੱਚ ਦੀ ਮੈਂ ਰਿਪਲਾਈ ਦਿੱਤਾ ਸੀ, ਜਿਹੜੀ ਖੱਚ ਨੂੰ ਮੈਂ ਉਹਨੂੰ ਇਹ ਵੀ ਕਿਹਾ ਸੀ ਵੀ ਮੈਨੂੰ ਦੱਸੀਂ, ਮੇਰੇ ਕੋਲ ਉਹਦੀ ਵੀਡੀਓ ਵੀ ਇੱਕ ਹੋਰ ਆ ਗਈ ਆ, ਕਿਉਂਕਿ ਉਹ ਕਲੀਅਰ ਹੋ ਗਿਆ ਉਹਦਾ, ਉਹ ਜੱਟ ਹੈ ਨਹੀਂ ਗਾ, ਠੀਕ ਹੈ। ਤੇ ਉਹ ਜਾਣ ਬੁੱਝ ਕੇ ਗਲਤ ਕਹਿ ਰਿਹਾ ਸੀਗਾ ਕਿ ਮੈਂ ਵੀ ਜ਼ਿਮੀਂਦਾਰ ਹਾਂ। ਜ਼ਿਮੀਂਦਾਰ, ਸਾਨੂੰ ਹੁਣ ਕੀ ਪਤਾ ਭਾਈ ਕਿਹੜੇ ਬੰਦੇ ਨੇ ਸਾਡੇ ਨਾਲ ਕਰਤੂਤ ਕਰਤੀ, ਗਲਤੀ ਕਰਤੀ, ਹੁਣ ਉਹਦੇ ਨਾਲ ਗੁੱਸਾ ਕੱਢ ਨਾਂ ਲੈ ਕੇ, ਤੇ ਸਾਰੀ ਕਮਿਊਨਿਟੀ ਨੂੰ ਕਿਉਂ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਤੂੰ? ਸੋ ਇਸ ਤਰ੍ਹਾਂ ਦੇ ਬੜੇ ਆ, ਕੋਈ ਕਹਿ ਦਿੰਦਾ ਮੈਂ ਹਿੰਦੂ ਜੱਟ ਆ, ਕੋਈ ਕਹਿ ਦਿੰਦਾ ਕੁਛ ਆ, ਕਹਿ ਕੇ ਜੱਟਾਂ ਦੇ ਖਿਲਾਫ ਤੁਸੀਂ ਕਿੜਾਂ ਕੱਢਦੇ ਹੋ। ਉਹ ਭਾਈ ਸਾਹਿਬ, ਜਿਨ੍ਹਾਂ ਨੇ ਕਰਤੂਤਾਂ ਕੀਤੀਆਂ ਉਹਨਾਂ ਨਾਲ ਲੜ ਲਿਆ ਕਰੋ ਬਾਈ ਨੇਮ, ਸਾਰਿਆਂ ਨਾਲ ਪੰਗੇ ਨਾ ਲਿਆ ਕਰੋ। ਜਦੋਂ ਕਮਿਊਨਿਟੀ ਦੇ ਨਾਲ ਕਿਸੇ ਦੇ ਪੰਗਾ ਲਓਗੇ ਤਾਂ ਫਿਰ ਤੁਹਾਡੇ ਛਿੱਤਰਾਂ ਦੇ ਹਾਰ ਹੀ ਪੈਣਗੇ ਆਖਰ ਨੂੰ। ਬੰਦੇ ਦੇ ਪੁੱਤ ਬਣ ਜਾਓ। ਜਿਹੜੀਆਂ ਵੀ ਕੁੜੀਆਂ, ਮੈਂ ਉਹਨਾਂ ਨੂੰ ਵੀ ਕਹਿ ਦੇਣੀ ਚਾਹੁੰਦਾ, ਚਲੋ ਜਿਸ ਤਰੀਕੇ ਤੋਂ ਕੰਮ ਕਰਦੇ ਆ, ਮੈਂ ਉਹਨਾਂ ਨੂੰ ਉਸ ਤਰੀਕੇ ਦੇ ਲਫ਼ਜ਼ ਨਹੀਂ ਵਰਤਦਾ। ਅਕਸਰ ਸੋਸ਼ਲ ਮੀਡੀਆ ਤੇ ਹੋਰ ਵੀ ਬਹੁਤ ਧੀਆਂ ਭੈਣਾਂ ਜਿਹੜੀਆਂ ਸੋਸ਼ਲ ਮੀਡੀਆ ਦੀ ਵਰਤੋਂ ਕਰਦੀਆਂ ਤੇ ਗਰੁੱਪਾਂ ਦੇ ਵਿੱਚ ਐਡ ਹੁੰਦੀਆਂ। ਸੋ ਮੈਂ ਉਹਨਾਂ ਤੇ ਦੇਖਦਾ, ਮੈਂ ਉਸ ਤਰੀਕੇ ਨਾਲ ਉਹਨਾਂ ਨੂੰ ਜਵਾਬ ਨਹੀਂ ਦਿੰਦਾ, ਜਿਵੇਂ ਕਈ ਆ ਸੁਰਲੀਨ ਵਰਗੀਆਂ ਲੋਕਾਂ ਨੂੰ ਗਾਲੀ ਗਲੋਚ ਕਰਦੀਆਂ, ਬੜੇ ਘਟੀਆ ਸ਼ਬਦਾਵਲੀ ਵਰਤਦੀਆਂ। ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਆਪਣੇ ਲੈਵਲ ਤੇ ਆਪਣੀ ਜਾਤ ਦਾ ਨਾਂ ਵਰਤਿਆ ਕਰੋ। ਸਾਡੇ ਵੱਲੋਂ ਆਪਣੇ ਇਲਾਕੇ ਦੇ ਵਿੱਚ ਕੱਪੜੇ ਉਤਾਰ ਕੇ ਤੁਰੀਆਂ ਫਿਰੋ, ਸਾਡਾ ਕੋਈ ਲੈਣਾ ਦੇਣਾ ਨਹੀਂ ਦੂਸਰੀਆਂ ਜਾਤਾਂ ਨਾਲ, ਠੀਕ ਆ। ਪਰ ਜਿਹੜੀਆਂ ਕੁੜੀਆਂ ਜੱਟੀ ਆਪਦੇ ਨਾਂ ਦੇ ਨਾਲ ਜੱਟੀ ਸ਼ਬਦ ਵਰਤਣਗੀਆਂ, ਕਿਸੇ ਹੋਰ ਕਮਿਊਨਿਟੀ ਦੀਆਂ ਹੈਗੀਆਂ, ਹੋਰ ਜਾਤੀ ਦੀਆਂ ਹੈਗੀਆਂ ਨੇ ਤੇ ਨਾਂ ਜੱਟੀਆਂ ਜੱਟੀ ਕਰਕੇ ਲਿਖ ਲੈਂਦੀਆਂ, ਕੋਈ ਪ੍ਰੀਤ ਜੱਟੀ, ਕੋਈ ਕੋਈ ਜੱਟੀ, ਤੇ ਉਹਨਾਂ ਦੇ ਖਿਲਾਫ ਅਸੀਂ ਪਰਚੇ ਜ਼ਰੂਰ ਕਰਾਵਾਂਗੇ। ਉਹਨਾਂ ਨੂੰ ਮੈਂ ਵਾਰਨਿੰਗ ਦਿੰਦਾ ਵੀ ਬੰਦੇ ਦੀਆਂ ਜੇ ਹੈਗੀਆਂ ਤੁਸੀਂ ਅਸਲ ਦੀਆਂ ਪਿਓ ਦੀਆਂ ਧੀਆਂ, ਤਾਂ ਤੁਸੀਂ ਇਹ ਕਰਤੂਤਾਂ ਛੱਡ ਦਿਓ। ਆਪਦੀ ਜਾਤੀ ਦੇ ਆਧਾਰ ਤੇ ਜੋ ਮਰਜ਼ੀ ਲਿਖੀ ਚਲੋ, ਆਪਦੇ ਓਰੀਜਨਲ ਨਾਂ ਲਿਖੋ, ਓਰੀਜਨਲ ਗੋਤ ਲਿਖੋ, ਸਾਡਾ ਕੋਈ ਲੈਣਾ ਦੇਣਾ ਨਹੀਂ। ਚੋਰੀ ਦੇ ਗੋਤ ਨਹੀਂ ਲਿਖਣ ਦੀ ਲੋੜ। ਤੇ ਮੈਂ ਇੱਕ ਦੋ ਕੁੜੀਆਂ ਦੇ ਖਿਲਾਫ ਹੁਣ ਆਪਣਾ ਵਿਮਨ ਸੈੱਲ ਨੂੰ ਵੀ ਲਿਖਤੀ ਰੂਪ 'ਚ ਕੰਪਲੇਂਟ ਭੇਜੀ ਆ। ਤੇ ਮੈਂ ਦੱਸ ਵੀ ਦੇਣਾ ਚਾਹੁੰਦਾ, ਸਾਰਿਆਂ ਨੂੰ ਵਾਰਨਿੰਗ ਦਿੰਦਾ ਵੀ ਇਹ ਕੱਲੀ ਕੱਲੀ ਦਾ ਅਸੀਂ ਜਲੂਸ ਕੱਢਾਂਗੇ, ਫਿਰ ਇਨਕੁਆਇਰੀਆਂ ਦੇ ਚੱਕਰਾਂ 'ਚ ਪਾ ਕੇ ਤੁਹਾਨੂੰ ਨਾ ਹਲਟੀ ਵਾਂਗੂ ਗੇੜਾ ਦੇਵਾਂਗੇ। ਤੇ ਕਰਤੂਤਾਂ ਛੱਡ ਦਿਓ। ਨਾ ਅਸੀਂ ਉਹਨਾਂ ਲੋਕਾਂ ਨੂੰ ਬਖਸ਼ਣਾ ਜਿਹੜੇ ਜੱਟਾਂ ਦਾ ਨਾਂ ਲੈ ਕੇ ਕਿਸੇ ਵੀ ਮਸਲੇ ਦੇ ਵਿੱਚ ਜੱਟ ਸਮਾਜ ਨੂੰ ਟਾਰਗੇਟ ਕਰਕੇ ਗਾਲੀ ਗਲੋਚ ਕਰਦੇ ਆ। ਉਹ ਆਪਦਾ ਪੜ੍ਹਿਆ ਵਿਚਾਰ ਲਓ, ਜਿਹੜਾ ਗੰਦ ਪਾਉਣਾ ਸੀ ਤੁਸੀਂ ਪਾ ਲਿਆ। ਤੇ ਜੱਟਾਂ ਨੂੰ ਵੀ ਮੈਂ ਕਹਿੰਦਾ ਮਾੜੀ ਮੋਟੀ ਸ਼ਰਮ ਮੰਨੋ, ਇਹਨਾਂ ਲੋਕਾਂ ਦੀਆਂ ਸਪੋਰਟਾਂ ਕਰਨੀਆਂ ਛੱਡ ਦਿਓ। ਜਿਹੜੇ ਮਾੜੇ ਮੋਟੇ ਦੋਗਲੇ ਜਿਹੇ ਚੱਲਦੇ ਆ ਤੁਸੀਂ, ਉਹ ਵੀ ਹਟ ਜਾਓ। ਇਹਨਾਂ ਨੇ ਇੱਕ ਦਿਨ ਤੁਹਾਡੀਆਂ ਹੀ ਰਗਾਂ ਨੂੰ ਪੈਣਾ। ਤੁਸੀਂ ਵਾਰ-ਵਾਰ ਜਿੱਥੇ ਕਿਤੇ ਮਾੜਾ ਮੋਟਾ ਪਿੰਡ 'ਚ ਕਿਸੇ ਦਾ ਮਸਲਾ ਹੋ ਜਾਂਦਾ, ਤੁਸੀਂ ਦੂਸਰੇ, ਬਹੁਤ ਸਾਰੇ ਜੱਟਾਂ ਨੂੰ ਆਦਤ ਆ, ਆਪਦੇ ਚਾਰ ਵੋਟਾਂ ਦੀ ਖਾਤਰ ਜਾ ਕੇ ਦੂਸਰੀ ਕਮਿਊਨਿਟੀ ਦੇ ਲੋਕਾਂ ਦੇ ਨਾਲ ਖੜ੍ਹ ਜਾਂਦੇ ਆ ਤੇ ਆਪਦਿਆਂ ਦੇ ਖਿਲਾਫ ਕਾਰਵਾਈਆਂ ਕਰਵਾਉਣ ਨੂੰ ਤਿਆਰ ਹੋ ਜਾਂਦੇ ਆ। ਇਹ ਤੇ ਕੰਮ ਛੱਡ ਦਿਓ ਤੁਸੀਂ ਵੀ। ਧੰਨਵਾਦ।